ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਮੰਦਰ ਸਿੰਘ। ਸੋ ਮੈਂ law of attraction ਅਤੇ ਯੂਨੀਵਰਸ ਦੇ ਵੀਡੀਓ ਅਪਲੋਡ ਕਰਦਾ ਹਾਂ। ਤੁਸੀਂ ਮੇਰੀ ਹਰੇਕ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਮੈਨੂੰ ਨਾ ਬਹੁਤ ਕਮੈਂਟ ਆ ਰਹੇ ਸੀ ਤੇ ਬਹੁਤ ਲੋਕਾਂ ਦੇ ਫੋਨ ਵੀ ਮੇਰੇ ਨੰਬਰ ਤੇ ਆ ਰਹੇ ਆ। ਕਈ ਵਾਰੀ ਕਿਸੇ ਦਾ ਨੰਬਰ ਤੇ ਫੋਨ ਨਹੀਂ ਚੱਕਿਆ ਜਾਂਦਾ ਕਿਉਂਕਿ ਜ਼ਿਆਦਾ ਫੋਨ ਆਉਣ ਕਰਕੇ ਫੋਨ ਬਿਜੀ ਬਹੁਤ ਰਹਿਣ ਲੱਗ ਗਿਆ। ਸੋ ਇਸ ਕਰਕੇ ਮੈਂ ਮੈਨੂੰ ਕਹਿੰਦੇ ਕਿ ਇਹਦੀ ਜਿਹੜਾ ਪੂਰਾ ਸਿਧਾਂਤ, ਪੂਰੀ ਵਿਧੀ, ਸਾਡੀ ਪ੍ਰਕਿਰਿਆ ਜੋ ਹੈ ਨਾ ਯੂਨੀਵਰਸ ਦੇ ਨਾਲ ਜੁੜਨ ਦੀ ਪ੍ਰਕਿਰਿਆ ਸਾਨੂੰ ਦੱਸੀ ਜਾਵੇ। ਅੱਜ ਮੈਂ ਉਸ ਵਿਸ਼ੇ ਤੇ ਗੱਲ ਕਰਨ ਲੱਗਾ ਤੁਹਾਡੇ ਨਾਲ। ਸਭ ਤੋਂ ਪਹਿਲਾਂ ਮੈਂ ਇੱਕ ਨੋਟ ਬਣਾਇਆ ਹੋਇਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਵਾਂਗਾ ਤੇ ਉਹੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਗਾ ਕਿ ਕਿਵੇਂ ਕੰਮ ਕਰਨਾ ਹੈ। ਕਹਿੰਦਾ ਪਹਿਲਾਂ ਮੈਂ ਦੱਸਦਾ ਕਿ ਮੈਂ ਯੂਨੀਵਰਸ ਦੇ ਨਾਲ ਜੁੜਿਆ ਹੋਇਆ ਹਾਂ। ਮੈਂ ਬਲੀਵ ਕਰਦਾ ਹਾਂ ਕਿ ਯੂਨੀਵਰਸ ਨੇ ਮੈਨੂੰ ਸਭ ਕੁਝ ਦਿੱਤਾ ਹੋਇਆ ਹੈ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਨੇ ਚੌਂਕੜਾ ਮਾਰ ਕੇ ਬੈਠ ਜਾਣਾ ਹੈ। ਜੇ ਚੌਂਕੜਾ ਮਾਰ ਕੇ ਨਹੀਂ ਬੈਠ ਸਕਦੇ, ਕਿਸੇ ਵੀ ਉਸ ਜਗ੍ਹਾ ਤੇ ਬੈਠੋ ਜਿੱਥੇ ਤੁਹਾਨੂੰ ਪੰਜ ਤੋਂ ਦਸ ਮਿੰਟ ਕੋਈ ਬੁਲਾਵੇ ਨਾ। ਫੋਨ ਨੂੰ ਸਾਇਲੈਂਟ ਕਰਕੇ ਰੱਖੋ ਤਾਂ ਕਿ ਤੁਹਾਡਾ ਫੋਨ ਨਾ ਆਵੇ, ਜਾਂ ਫੋਨ ਨੂੰ ਆਪਣੇ ਤੋਂ ਦੂਰੀ ਬਣਾ ਕੇ ਰੱਖ ਲਓ। ਸੋ ਦੋਸਤੋ, ਬੈਠਣ ਦਾ ਤਰੀਕਾ ਇਹ ਹੈ, ਜਦੋਂ ਤੁਸੀਂ ਬੈਠ ਗਏ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ। ਅੱਖਾਂ ਬੰਦ ਕਰਕੇ ਗਹਿਰੇ ਸਾਹ ਲੈਣੇ ਆ, ਫਿਰ ਸਾਹ ਨੂੰ ਛੱਡਣਾ ਹੈ, ਫਿਰ ਸਾਹ ਲੈਣਾ ਹੈ। ਆਪਣਾ ਧਿਆਨ ਇਸ ਜਗ੍ਹਾ ਤੇ ਕੇਂਦਰਿਤ ਕਰ ਲੈਣਾ। ਅੱਖਾਂ ਤੁਹਾਡੀਆਂ ਬੰਦ ਹੋਣੀਆਂ ਚਾਹੀਦੀਆਂ। ਜਦੋਂ ਤੁਹਾਡੀਆਂ ਅੱਖਾਂ ਬੰਦ ਹਨ ਤਾਂ ਤੁਹਾਨੂੰ ਇੱਕ ਕੰਪਨ ਮਹਿਸੂਸ ਹੋਵੇਗੀ, ਕੰਪਨ ਐ ਧੁੰਤੜੀ ਮਹਿਸੂਸ ਹੋਵੇਗੀ। ਜਦੋਂ ਤੁਹਾਨੂੰ ਧੁੰਤੜੀ ਮਹਿਸੂਸ ਹੁੰਦੀ ਹੈ ਤੇ ਤੁਸੀਂ ਯੂਨੀਵਰਸ ਦੇ ਟੱਚ ਦੇ ਵਿੱਚ ਆ ਚੁੱਕੇ ਹੋ। ਯੂਨੀਵਰਸ ਤੁਹਾਨੂੰ ਜਾਣ ਚੁੱਕਿਆ ਹੈ ਕਿ ਇਹ ਮੈਨੂੰ ਯਾਦ ਕਰ ਰਿਹਾ ਹੈ। ਸੋ ਉੱਥੇ ਤੁਸੀਂ ਕਹਿਣਾ ਹੈ ਕਿ ਯੂਨੀਵਰਸ thank you. Believe ਕਰਨਾ ਹੈ ਕਿ ਤੁਹਾਡੇ ਕੋਲੇ ਸਾਰਾ ਕੁਝ ਹੈ, ਜਿਵੇਂ ਕਿ ਘਰ ਦੇ ਵਿੱਚ ਜੋ ਵੀ ਚੀਜ਼ਾਂ, ਜੋ ਵੀ ਸੁੱਖ ਸਾਧਨ ਹਨ, ਜੋ ਵੀ ਤੁਹਾਡੇ ਕੋਲੇ ਯੂਨੀਵਰਸ ਨੇ ਬਖਸ਼ਿਆ ਹੋਇਆ ਹੈ, ਜਿਵੇਂ ਕਿ ਤੁਹਾਨੂੰ ਟਰੈਕਟਰ, ਗੱਡੀਆਂ, ਜ਼ਮੀਨ, ਜਾਇਦਾਦ, ਪਸ਼ੂ, ਤੁਹਾਨੂੰ ਜੀਵਨ ਦੇ ਸਾਰੇ ਸੁੱਖ, ਕਾਰ, ਮੋਟਰਸਾਈਕਲ ਜੋ ਵੀ ਹੈ, ਉਸ ਦਾ ਧਿਆਨ ਕਰ ਲੈਣਾ ਹੈ। ਆਪਣੇ ਇੱਕ ਉਸ ਨੂੰ ਇੱਕ ਸੁਪਨਾ ਬਣਾ ਲੈਣਾ ਹੈ, ਪਰ ਲੇਕਿਨ ਜੀਭ ਦੇ ਨਾਲ ਕੁਝ ਵੀ ਨਹੀਂ ਬੋਲਣਾ। ਤੁਹਾਡੀ ਜੀਭ ਨਹੀਂ ਹਿੱਲਣੀ ਚਾਹੀਦੀ। ਤੁਹਾਡਾ ਦਿਮਾਗ, ਪੂਰੀ ਵੀਡੀਓ, ਤੁਸੀਂ ਸਾਰਾ ਕੁਝ Universe ਨੂੰ ਸਮਰਪਿਤ ਕਰ ਦੇਣਾ ਹੈ। ਫਿਰ ਕਹਿਣਾ ਹੈ, Universe, ਸਭ ਕੁਝ ਤੇਰਾ ਦਿੱਤਾ ਹੋਇਆ ਹੈ, ਇਸ ਕਰਕੇ ਹੇ ਅਕਾਲ ਪੁਰਖ, ਹੇ ਵਾਹਿਗੁਰੂ, ਜਿਸ ਵੀ ਭਾਸ਼ਾ ਦੇ ਵਿੱਚ ਤੁਸੀਂ ਪਰਮਾਤਮਾ ਨੂੰ ਜਾਣਦੇ ਹੋ, ਜੇ ਮੇਰੇ ਹਿੰਦੂ ਵੀਰ ਆ ਉਹ ਬ੍ਰਹਿਮੰਡ ਕਹਿ ਸਕਦੇ ਆ, ਸ਼੍ਰੀ ਰਾਮ ਜੀ ਕਹਿ ਸਕਦੇ ਆ, ਕੁਝ ਵੀ ਕਹਿ ਸਕਦੇ ਆ। ਮੁਸਲਮਾਨ ਵੀਰ ਇਸ ਨੂੰ ਅੱਲਾ ਦੇ ਨਾਂ ਨਾਲ ਵੀ ਸੰਬੋਧਨ ਕਰ ਸਕਦੇ ਆ। ਉਹਨੂੰ ਕਹਿਣਾ ਕਿ ਹੁਣ ਤੁਸੀਂ ਸਾਡਾ ਮਾਰਗਦਰਸ਼ਨ ਕਰੋ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਫਿਰ ਗਹਿਰੇ ਸਾਹ ਲੈਣੇ ਆ। ਗਹਿਰੇ ਸਾਹ ਲੈਣ ਤੋਂ ਬਾਅਦ ਸਾਰਾ ਜੋ ਤੁਸੀਂ ਚਾਹੁੰਦੇ ਹੋ, ਹੁਣ ਜੋ ਤੁਸੀਂ ਚਾਹੁੰਦੇ ਹੋ ਉਹ ਵੀ ਆਪਣੇ ਖਾਬ ਦੇ ਵਿੱਚ, ਇੱਕ ਸੁਪਨੇ ਦੇ ਵਿੱਚ, ਸੁਪਨੇ ਦੀ ਤਰ੍ਹਾਂ ਸਾਰਾ ਕੁਝ Universe ਦੇ ਅੱਗੇ ਧਰ ਦੇਣਾ ਹੈ। ਐਕਸਪੋਜ਼ ਕਰ ਲਓ, ਮੈਂ ਐਗਜ਼ਾਮਪਲ ਦਿੰਦਾ ਹਾਂ, ਜਿਵੇਂ ਮੈਨੂੰ ਬਹੁਤ ਵੱਡੀ ਗੱਡੀ ਦੀ ਤੇ ਜ਼ਮੀਨ ਦੀ ਜ਼ਰੂਰਤ ਹੈ, ਮੈਂ ਉਹਦੇ ਵਿੱਚ ਬਲੀਵ ਕਰਨਾ ਹੈ ਕਿ ਮੈਂ ਕਿਸੇ ਬੰਦੇ ਤੋਂ ਗੱਡੀ ਖਰੀਦੀ ਹੈ, ਮੈਂ ਕਿਸੇ ਬੰਦੇ ਤੋਂ ਜ਼ਮੀਨ ਖਰੀਦ ਰਿਹਾ ਹਾਂ, ਮੈਂ ਕਚਹਿਰੀਆਂ ਦੇ ਵਿੱਚ ਜਾ ਕੇ ਰਜਿਸਟਰੀ ਕਰਾ ਰਿਹਾ ਹਾਂ, ਉਸ ਜ਼ਮੀਨ ਦੇ ਉੱਤੇ ਹਲ ਵਾਹ ਰਿਹਾ ਹਾਂ, ਟਰੈਕਟਰ ਚਲਾ ਰਿਹਾ ਹਾਂ। ਜਦੋਂ ਤੁਸੀਂ ਉਸ ਜ਼ਮੀਨ ਦੇ ਉੱਤੇ ਟਰੈਕਟਰ ਚਲਾਓਗੇ, ਜ਼ਮੀਨ ਦੇ ਨਾਲ ਤੁਹਾਡੀ ਟਰੈਕਟਰ ਵਾਲੀ ਇੱਛਾ ਵੀ ਜਿਹੜੀ ਹੈਗੀ ਹੈ ਉਹ ਪੂਰੀ ਹੋ ਜਾਣੀ ਹੈ। ਉਹਦੇ ਵਿੱਚ ਤੁਸੀਂ ਜਦੋਂ ਰਜਿਸਟਰੀ ਕਰਾਉਣ ਜਾ ਰਹੇ ਹੋ, ਤੁਸੀਂ ਆਪਣੀ ਕਾਰ ਵਿੱਚ ਬੈਠਦੇ ਹੋ, ਥੈਲਾ ਭਰਿਆ ਹੋਇਆ ਪੈਸਿਆਂ ਦਾ ਲੈ ਕੇ ਜਾਂਦੇ ਹੋ, ਉਹਦੇ 'ਚ ਤੁਹਾਡੀ ਪੈਸੇ ਤੇ ਕਾਰ ਦੀ ਇੱਛਾ ਵੀ ਵਿੱਚੇ ਆ ਜਾਂਦੀ ਹੈ। ਕਹਿਣ ਦਾ ਭਾਵ ਕਿ ਇੱਕ ਹਾਥੀ ਦੀ ਪੈੜ ਦੇ ਵਿੱਚ ਸਭ ਕੁਝ ਆ ਜਾਂਦਾ ਹੈ। ਇਸ ਤਰ੍ਹਾਂ ਤੁਸੀਂ ਇੱਕ ਆਪਣੀ ਸਟੋਰੀ ਬਣਾ ਕੇ ਇੱਕ ਸਕ੍ਰਿਪਟ ਦਿਮਾਗ ਦੇ ਵਿੱਚ ਚਲਾ ਲੈਣੀ ਹੈ। ਜੋ ਸਕ੍ਰਿਪਟ ਤੁਹਾਨੂੰ ਜਿਹੜੀ ਹੈਗੀ ਹੈ ਸਕ੍ਰਿਪਟ, ਉਹਦੇ ਜੀਭ ਨਾਲ ਨਹੀਂ ਬੋਲਣਾ ਕੁਝ ਵੀ, ਪਰ ਲੇਕਿਨ ਮਨ ਦੇ ਵਿੱਚ ਸੋਚਣਾ ਹੈ ਕਿ ਸਾਰਾ ਕੁਝ ਤੁਹਾਨੂੰ ਮਿਲ ਰਿਹਾ ਹੈ, ਤੁਸੀਂ ਜ਼ਮੀਨ ਦੇ ਉੱਪਰ ਐਸ਼ ਕਰ ਰਹੇ ਹੋ। ਇੱਕ ਵਿਰਚੁਅਲ ਦੁਨੀਆ ਦੇ ਵਿੱਚ ਚਲੇ ਜਾਣਾ ਹੈ। ਵਿਰਚੁਅਲ ਸਮਝਦੇ ਹੋ, ਇੱਕ ਉਸ ਦੁਨੀਆ ਦੇ ਵਿੱਚ ਚਲੇ ਜਾਣਾ ਹੈ ਜੋ ਇਸ ਹਕੀਕਤ ਤੋਂ ਬੇਸ਼ੱਕ ਅਲੱਗ ਹੋਵੇ। ਤੁਸੀਂ ਬਲੀਵ ਕਰਨਾ ਹੈ, ਫੀਲ ਕਰਨਾ ਹੈ ਕਿ ਇਹ ਸਭ ਕੁਝ ਮੈਨੂੰ ਮਿਲ ਚੁੱਕਿਆ ਹੈ। ਤੇ ਫਿਰ ਕਹਿਣਾ ਹੈ, ਹੇ ਅਕਾਲ ਪੁਰਖ, ਹੇ ਵਾਹਿਗੁਰੂ, ਹੇ ਮੇਰੇ ਭਗਵਾਨ, Universe, ਮੈਂ ਤੇਰਾ ਧੰਨਵਾਦ ਕਰਦਾ ਹਾਂ।
ਬੈਠੇ ਰਹਿਣਾ ਹੈ ਚੌਕੜਾ ਲਾ ਕੇ। ਅੱਖਾਂ ਤੁਹਾਡੀਆਂ ਬੰਦ ਹੋਣੀਆਂ ਚਾਹੀਦੀਆਂ ਹਨ ਤੇ ਤੁਹਾਨੂੰ ਫਿਰ ਇੱਕ ਬਹੁਤ ਵੱਡੀ ਕੰਪਨ ਮਹਿਸੂਸ ਹੋਵੇਗੀ। ਉਸੇ ਤਰ੍ਹਾਂ ਬਹੁਤ ਵੱਡੀ ਧੁੰਦੜੀ ਆਵੇਗੀ। ਜਦੋਂ ਤੁਹਾਨੂੰ ਧੁੰਦੜੀ ਆ ਰਹੀ ਹੈ ਤੇ ਤੁਹਾਡਾ ਜੀਵਨ ਸਵਰਨ ਲੱਗ ਗਿਆ ਹੈ। ਤੁਸੀਂ ਸਾਰੀਆਂ ਚੀਜ਼ਾਂ ਯੂਨੀਵਰਸ ਤੋਂ ਰਿਸੀਵ ਕਰਨ ਵਾਸਤੇ ਤੁਸੀਂ ਰਿਸੀਵ ਮੋਡ ਦੇ ਉੱਤੇ ਆ ਚੁੱਕੇ ਹੋ। ਜਿਵੇਂ ਮੋਬਾਈਲ ਦਾ ਮੋਡ ਹੁੰਦਾ ਹੈ, ਜਿਵੇਂ ਆਪਾਂ ਕੋਈ ਏਅਰ ਡ੍ਰੌਪ ਕਰਦੇ ਹਾਂ ਤਾਂ ਅੱਗੋਂ ਰਿਸੀਵ ਮੋਡ ਮੰਗਦਾ ਹੈ, ਇਸੇ ਤਰ੍ਹਾਂ ਹੀ ਯੂਨੀਵਰਸ ਨੇ ਜਦੋਂ ਤੁਹਾਨੂੰ ਦਾਤਾਂ ਦੇਣੀਆਂ ਹੁੰਦੀਆਂ ਹਨ, ਉਹ ਵੀ ਇੱਕ ਰਿਸੀਵ ਮੋਡ ਤੁਹਾਡੇ ਤੋਂ ਮੰਗਦਾ ਹੈ ਕਿ ਤੁਸੀਂ ਮੇਰੀਆਂ ਦਾਤਾਂ ਪ੍ਰਾਪਤ ਕਰਨ ਵਾਸਤੇ, ਰਿਸੀਵ ਕਰਨ ਵਾਸਤੇ ਕੀ ਕੰਫਰਟੇਬਲ ਹੋ। ਸੋ ਤੁਹਾਨੂੰ ਆਪਣੇ ਆਪ ਨੂੰ ਐਕਟਿਵ ਰੱਖ ਕੇ ਕਹਿਣਾ ਪਵੇਗਾ ਕਿ ਹਾਂ ਯੂਨੀਵਰਸ, ਮੈਂ ਤੇਰੀਆਂ ਦਾਤਾਂ ਰਿਸੀਵ ਕਰਨ ਵਾਸਤੇ ਤਿਆਰ ਹਾਂ, ਮੈਂ ਤੇਰੀਆਂ ਇਹ ਦਾਤਾਂ ਪਾਉਣ ਵਾਸਤੇ ਬਿਲਕੁਲ ਤਿਆਰ ਹਾਂ। ਸੋ ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੈਨੂੰ ਆਪਣੇ ਨੇੜੇ ਲਾਇਆ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਮਨ ਦੇ ਵਿੱਚ ਸ਼ਾਂਤੀ ਦੇ ਨਾਲ ਤੁਸੀਂ ਵਾਹਿਗੁਰੂ ਦਾ ਸਿਮਰਨ ਚਲਾ ਲੈਣਾ ਹੈ। ਤੁਸੀਂ ਜਦੋਂ ਆਪਣੇ ਮਨ ਦੇ ਵਿੱਚ ਵਾਹਿਗੁਰੂ ਦਾ, ਅੱਲਾਹ ਤਾਲਾ ਦਾ, ਆਪਣੇ ਭਗਵਾਨ ਦਾ ਸਿਮਰਨ ਚਲਾ ਲੈਂਦੇ ਹੋ ਤਾਂ ਤੁਹਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਤੇ ਯੂਨੀਵਰਸ ਦੀ ਨਜ਼ਦੀਕੀ ਪ੍ਰਾਪਤ ਹੋਣ ਲੱਗ ਜਾਂਦੀ ਹੈ। ਸੋ ਉਸ ਤੋਂ ਬਾਅਦ ਤੁਸੀਂ ਸਾਰਾ ਕੁਝ ਉਸੇ ਤਰ੍ਹਾਂ ਹੀ ਆਪਣੇ ਸੁਪਨੇ ਵਾਂਗੂ ਸੋਚਦੇ ਰਹਿਣਾ ਹੈ ਤੇ ਦੇਖਦੇ ਰਹਿਣਾ ਹੈ। ਸੋ ਜਦੋਂ ਤੁਸੀਂ ਸੁਪਨੇ ਦੇ ਵਿੱਚ ਦੇਖਦੇ ਹੋ ਤਾਂ ਉਹ ਚੀਜ਼ਾਂ ਥੋੜੇ ਦਿਨਾਂ ਦੇ ਵਿੱਚ ਹਕੀਕਤ ਬਣਨੀਆਂ ਸਟਾਰਟ ਹੋ ਜਾਂਦੀਆਂ ਹਨ। ਹੁਣ ਦੱਸਣਾ ਚਾਹੁੰਦੇ ਹਾਂ ਕਿ ਕਈ ਬੱਚਿਆਂ ਦੇ ਫੋਨ ਆਉਂਦੇ ਹਨ ਕਿ ਸਾਡਾ ਬੱਚਾ ਪੜ੍ਹਾਈ ਨਹੀਂ ਕਰ ਰਿਹਾ, ਤਾਂ ਉੱਥੇ ਤੁਸੀਂ ਕੀ ਦੇਖਣਾ ਹੈ ਕਿ ਤੁਹਾਡਾ ਬੱਚਾ ਬਿਲਕੁਲ ਕਿਤਾਬ ਲੈ ਕੇ ਸਾਰਾ ਦਿਨ ਪੜ੍ਹਦਾ ਰਹਿੰਦਾ ਹੈ। ਤੁਸੀਂ ਫੀਲ ਕਰਨਾ ਹੈ ਕਿ ਤੁਹਾਡਾ ਬੱਚਾ ਸਕੂਲ ਟਾਈਮ ਟੂ ਟਾਈਮ ਜਾ ਰਿਹਾ ਹੈ, ਸਕੂਲ ਤੋਂ ਆ ਕੇ ਘਰੇ ਆ ਰਿਹਾ ਹੈ, ਘਰੇ ਆ ਕੇ ਉਹ ਆਪਣੇ ਮਾਤਾ ਪਿਤਾ ਦੇ ਚਰਨੀ ਹੱਥ ਲਾ ਰਿਹਾ ਹੈ। ਤੁਸੀਂ ਇਹ ਚੀਜ਼ਾਂ ਫੀਲ ਕਰਨੀਆਂ। ਜਦੋਂ ਤੁਸੀਂ ਫੀਲ ਕਰੋਗੇ, ਥੋੜੇ ਦਿਨਾਂ ਦੇ ਵਿੱਚ ਹੀ ਉਸ ਬੱਚੇ ਦੇ ਵਿੱਚ ਤਬਦੀਲੀ ਆਉਣੀ ਸਟਾਰਟ ਹੋ ਜਾਵੇਗੀ। ਸੋ ਅੱਗੇ ਅਸੀਂ ਯੂਨੀਵਰਸ ਦਾ ਧੰਨਵਾਦ ਹੋਰ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ? ਅਸੀਂ ਜਦੋਂ ਸਾਨੂੰ ਅਚੀਵਮੈਂਟਾਂ ਹੋਣੀਆਂ ਸਟਾਰਟ ਹੋ ਜਾਂਦੀਆਂ ਹਨ ਥੋੜੇ ਦਿਨਾਂ ਦੇ ਵਿੱਚ, ਤਾਂ ਅਸੀਂ ਇੱਕ ਸ਼ੀਸ਼ੇ ਦੇ ਮੂਹਰੇ ਖੜ ਜਾਇਆ ਕਰੀਏ, ਕਿਉਂਕਿ ਜੋ ਬ੍ਰਹਿਮੰਡੇ ਸੋਈ ਪਿੰਡੇ। ਸੋ ਜਦੋਂ ਅਸੀਂ ਸ਼ੀਸ਼ੇ ਦੇ ਅੱਗੇ ਖੜਾਂਗੇ ਤੇ ਆਪਣੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਲੈਣੀਆਂ ਨੇ ਤੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਹਿਣਾ, ਹੇ ਬ੍ਰਹਿਮੰਡ, ਹੇ ਯੂਨੀਵਰਸ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੈਨੂੰ ਜ਼ਿੰਦਗੀ ਦੇ ਸਾਰੇ ਐਸ਼ੋ ਆਰਾਮ ਦਿੱਤੇ ਹਨ, ਮੈਂ ਤੇਰਾ ਧੰਨਵਾਦ ਕਰਦਾ ਹਾਂ। ਸੋ ਜਦੋਂ ਤੁਸੀਂ ਆਪਣੀ ਐਨਰਜੀ ਦੇ ਨਾਲ, ਆਪਣੀ ਪੋਜ਼ਿਟਿਵ ਐਨਰਜੀ ਦੇ ਨਾਲ ਉਸ ਯੂਨੀਵਰਸ ਦਾ ਧੰਨਵਾਦ ਕਰਦੇ ਹੋ ਤਾਂ ਯੂਨੀਵਰਸ ਤੁਹਾਨੂੰ ਹੋਰ ਵੀ ਖੁਸ਼ੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਜੇ ਕੋਈ ਇਨਸਾਨ ਕਹਿੰਦਾ ਕਿ ਇਹ ਗੱਲਾਂ ਸੱਚ ਨਹੀਂ, ਤਾਂ ਉਹ ਮੇਰੇ ਨਾਲ ਫੋਨ ਤੇ ਕੰਟੈਕਟ ਕਰੇ, ਮੈਂ ਦੱਸੂੰਗਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਕਿਵੇਂ ਤਬਦੀਲੀ ਆਈ ਹੈ। ਮੇਰੀਆਂ ਪੁਰਾਣੀਆਂ ਵੀਡੀਓ ਤੁਸੀਂ ਦੇਖਦੇ ਹੋ, ਉਹਨਾਂ ਦੇ ਵਿੱਚ ਸਭ ਕੁਝ ਦੱਸਿਆ ਗਿਆ ਹੈ ਕਿ ਜ਼ਿੰਦਗੀ ਦੇ ਵਿੱਚ Universe ਕਿਵੇਂ ਤਬਦੀਲੀਆਂ ਲੈ ਕੇ ਆਉਂਦਾ ਹੈ। ਔਰ ਇੱਕ ਚੀਜ਼ ਮੈਂ ਦੱਸ ਦਿੰਦਾ ਹਾਂ, ਕਿਰਪਾ ਕਰਕੇ ਇੱਕ ਦੋ ਮੇਰੀਆਂ ਗੱਲਾਂ ਇਹੋ ਜਿਹੀਆਂ ਨੇ ਕਿ ਜੋ ਲੋਕ ਤੁਹਾਨੂੰ ਨੈਗੇਟਿਵ ਐਨਰਜੀ ਦਿੰਦੇ ਹੈ, ਜੋ ਲੋਕ ਹਮੇਸ਼ਾ ਨੈਗੇਟਿਵ ਗੱਲਾਂ ਕਰਦੇ ਹੈ, ਉਹਨਾਂ ਤੋਂ ਤੁਹਾਨੂੰ ਦੂਰ ਹੋਣਾ ਪਵੇਗਾ। ਜੇਕਰ ਤੁਸੀਂ ਉਹਨਾਂ ਲੋਕਾਂ ਤੋਂ ਦੂਰ ਨਹੀਂ ਜਾਂਦੇ ਤਾਂ ਤੁਹਾਨੂੰ ਪੋਜ਼ਿਟਿਵ ਐਨਰਜੀ ਲੈਣ ਵਾਸਤੇ ਜਿੰਨੀ ਤੁਸੀਂ ਪੋਜ਼ਿਟਿਵ ਐਨਰਜੀ Universe ਨੂੰ ਦਿਓਗੇ, ਉਨੀ ਤੁਹਾਨੂੰ ਉਸਨੇ ਵਾਪਸ ਕਰਨੀ ਹੈ ਉਸ ਤੋਂ ਸੌ ਗੁਣਾ ਕਰਕੇ। ਜੇਕਰ ਤੁਸੀਂ ਉਸ ਨੂੰ ਨੈਗੇਟਿਵ ਐਨਰਜੀ ਦਿੰਦੇ ਹੋ ਤਾਂ ਤੁਹਾਨੂੰ ਨੈਗੇਟਿਵ ਐਨਰਜੀ ਵੀ ਹੀ ਉਸਨੇ ਦੇਣੀ ਹੈ। ਸੋ ਜਿਹੜੀ ਚੀਜ਼ ਅਸੀਂ ਉਸ ਨੂੰ ਦੇਵਾਂਗੇ, ਸਾਨੂੰ ਬ੍ਰਹਿਮੰਡ ਉਹੀ ਚੀਜ਼ਾਂ ਵਾਪਸ ਦਿੰਦਾ ਹੈ। ਅਸੀਂ ਇੱਕ ਬਲੀਵ ਕਰਕੇ, ਇੱਕ ਸੁਪਨਾ ਦੇਖ ਕੇ ਅਸੀਂ ਉਹਨੂੰ ਉਹਦੇ ਅੱਗੇ ਆਪਣੀਆਂ ਸਾਰੀਆਂ ਸੁੱਖਾਂ ਦੀਆਂ ਪ੍ਰਾਪਤੀਆਂ ਗਿਣਾ ਦਿੱਤੀਆਂ ਤੇ ਉਹਨੇ ਸਾਨੂੰ ਉਹੀ ਸੁੱਖਾਂ ਦੀਆਂ ਜਿਹੜੀਆਂ ਲਹਿਰਾਂ ਨੇ ਉਹ ਵਾਪਸ ਦੇਣੀਆਂ ਸ਼ੁਰੂ ਕੀਤੀਆਂ ਨੇ। ਪਰਮਾਤਮਾ ਜ਼ਿਆਦਾ ਚਿਰ ਨਹੀਂ ਭਾਲਦਾ। ਸਾਡੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਵੰਡ ਛਕੋ, ਨਾਮ ਜਪੋ, ਕਿਰਤ ਕਰੋ। ਕਿਹਾ ਆਪਣਾ ਕੰਮ ਵੀ ਕਰਦੇ ਰਹੋ, Universe ਨਾਲ ਜੁੜੇ ਵੀ ਰਹੋ। ਜਦੋਂ ਤੁਹਾਨੂੰ ਕੋਈ ਅਚੀਵਮੈਂਟ ਹੁੰਦੀ ਹੈ, ਅਚੀਵਮੈਂਟ ਨਿੱਕੀਆਂ ਨਿੱਕੀਆਂ ਅਚੀਵਮੈਂਟਾਂ ਤੋਂ ਬੰਦਾ ਵੱਧਦਾ ਜਾਂਦਾ ਹੈ। ਜਦੋਂ ਤੁਹਾਨੂੰ ਛੋਟੀ ਤੋਂ ਛੋਟੀ ਅਚੀਵਮੈਂਟ ਹੁੰਦੀ ਹੈ, ਜਦੋਂ ਤੁਸੀਂ ਛੋਟੀ ਤੋਂ ਛੋਟੀ ਚੀਜ਼ ਵੀ ਪ੍ਰਾਪਤ ਕਰਦੇ ਹੋ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਜ਼ਰੂਰ ਕਰੋ। ਤੇ ਸਿਮਰਨ ਸਿਮਰਨ ਮਾਲਾ ਫੜ ਕੇ ਕਰਨ ਦੀ ਲੋੜ ਨਹੀਂ, ਤੁਹਾਡੇ ਅੰਦਰ ਹੀ ਸਿਮਰਨ ਦੀ ਮਾਲਾ ਚੱਲਦੀ ਹੋਣੀ ਚਾਹੀਦੀ ਹੈ। ਤੁਹਾਡੇ ਅੰਦਰ ਹੀ ਪਰਮਾਤਮਾ ਦਾ ਜਸ ਚੱਲਦਾ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਅੰਦਰ ਪਰਮਾਤਮਾ ਦਾ ਜਸ ਚੱਲ ਰਿਹਾ ਹੈ, ਤੁਹਾਡੇ ਅੰਦਰ ਪਰਮਾਤਮਾ ਦੀ ਗੱਲ ਚੱਲ ਰਹੀ ਹੈ, ਤਾਂ ਤੁਸੀਂ ਸਾਰਾ ਕੁਝ ਪਰਮਾਤਮਾ ਤੋਂ ਆਪ ਪ੍ਰਾਪਤ ਕਰ ਸਕਦੇ ਹੋ। ਮੇਰੀ ਇਹ ਗੱਲ ਸ਼ਾਇਦ ਜਿਹੜੇ ਵੱਡੇ ਵਿਦਵਾਨ ਹਨ ਉਹ ਵੀ ਜਾਣਦੇ ਹਨ, ਪਰ ਲੇਕਿਨ ਮੇਰੀ ਇਹ ਗੱਲ ਕੁਝ ਕੁ ਲੋਕਾਂ ਨੂੰ ਸ਼ਾਇਦ ਪਸੰਦ ਨਾ ਆਵੇ। ਕਿਉਂ ਨਾ ਪਸੰਦ ਆਵੇ? ਕਿ ਅਸੀਂ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਪ੍ਰਯਾਸ ਕਰਦੇ ਰਹਿੰਦੇ ਹਾਂ, ਪਰ ਲੇਕਿਨ ਅਸੀਂ ਜੀਭ ਦੇ ਨਾਲ ਸਿਮਰਨ ਕਰਦੇ ਹਾਂ। ਜਿਹੜਾ ਜੀਭ ਦੇ ਨਾਲ ਸਿਮਰਨ ਕਰਦੇ ਹਾਂ, ਉਹ ਸਾਡਾ ਸਿਮਰਨ ਲੋਕ ਦੇਖ ਸਕਦੇ ਹਨ, ਪਰ ਲੇਕਿਨ ਉਹ ਸਾਡਾ ਸਿਮਰਨ, ਸਾਡਾ ਮਨ ਖੁਸ਼ ਹੋ ਸਕਦਾ ਹੈ ਕਿ ਮੈਂ ਸਿਮਰਨ ਕਰ ਰਿਹਾ ਹਾਂ, ਪਰ ਸਾਡੀ ਤਾਰ ਕਿਤੇ ਹੋਰ ਵੱਜਦੀ ਹੁੰਦੀ ਹੈ। ਸਿਮਰਨ ਅਸੀਂ ਮੂੰਹ ਨਾਲ ਕਰਦੇ ਹਾਂ, ਪਰ ਸਾਡੀ ਜਿਹੜੀ ਤਾਰ ਹੈ ਉਹ ਕਿਸੇ ਪਾਸੇ ਹੋਰ ਵੱਜਦੀ ਹੁੰਦੀ ਹੈ। ਇਸ ਕਰਕੇ ਤਾਰ ਨੂੰ ਪਰਮਾਤਮਾ ਨਾਲ ਜੋੜਨ ਵਾਸਤੇ ਸਾਡੀ ਜੀਭ ਨਹੀਂ ਹਿੱਲਣੀ ਚਾਹੀਦੀ, ਸਾਡਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਹੋਣਾ ਜ਼ਰੂਰੀ ਹੈ। ਇਹ ਮੇਰੀ ਵੀਡੀਓ ਆਸ ਕਰਦਾ ਤੁਹਾਨੂੰ ਬਹੁਤ ਪਸੰਦ ਆਵੇਗੀ। ਤੇ ਜਦੋਂ ਤੁਸੀਂ ਪਰਮਾਤਮਾ ਨਾਲ ਜੁੜ ਜਾਂਦੇ ਹੋ ਤਾਂ ਤੁਹਾਨੂੰ ਤੁਹਾਡਾ ਸਰੀਰ ਕੰਮ ਛੱਡ ਦਿੰਦਾ ਹੈ ਤੁਹਾਨੂੰ। ਸੋ ਸਾਡੇ ਸਰੀਰ ਦਾ ਕਨੈਕਸ਼ਨ ਸਾਡੇ ਮਨ ਨਾਲੋਂ ਤੋੜਨਾ ਪਵੇਗਾ।
ਸਾਨੂੰ ਇਹ ਫੀਲ ਕਰਨਾ ਪਵੇਗਾ ਕਿ ਸਾਡਾ ਸਰੀਰ ਸਾਡੇ ਨਾਲ ਨਹੀਂ। ਇੱਕ ਚੀਜ਼ ਜ਼ਰੂਰ ਹੈ, ਜੋ ਕਲਯੁਗ ਦਾ ਪਹਿਰਾ ਹੈ, ਉਹ ਸਾਡੇ ਸਰੀਰ ਤੇ ਅਨੇਕਾਂ ਤਰ੍ਹਾਂ ਦੀਆਂ ਐਕਟੀਵਿਟੀਆਂ ਵੀ ਕਰਦਾ ਹੈ। ਕਿਉਂ ਕਰਦਾ ਹੈ? ਨੈਗੇਟਿਵ ਐਨਰਜੀ ਦੇਣ ਦੀ ਸਾਨੂੰ ਕੋਸ਼ਿਸ਼ ਕਰਦਾ ਹੈ। ਜਦੋਂ ਤੁਸੀਂ ਪ੍ਰਮਾਤਮਾ ਦੇ ਨਾਲ, ਉਸ ਅਕਾਲ ਪੁਰਖ ਦੇ ਨਾਲ ਆਪਣੇ ਦਿਮਾਗ ਨੂੰ, ਆਪਣੇ ਮਨ ਨੂੰ ਜੋੜ ਚੁੱਕੇ ਹੁੰਦੇ ਹੋ, ਤਾਂ ਤੁਹਾਡੇ ਕਦੇ ਉਹ ਖੁਰਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਦੇ ਤੁਹਾਨੂੰ ਫੀਲ ਹੁੰਦਾ ਕਿ ਮੇਰੇ ਕੁਝ ਚੜ੍ਹ ਰਿਹਾ ਪਿੰਡੇ ਤੇ, ਤੁਹਾਡੇ ਮਨ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਤੁਹਾਡਾ ਧਿਆਨ ਤੁਹਾਡੇ ਸਰੀਰ ਤੇ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡਾ ਧਿਆਨ ਤੁਹਾਡੇ ਸਰੀਰ ਵੱਲ ਜਾਏਗਾ ਤਾਂ ਪਰਮਾਤਮਾ ਦੇ ਨਾਲ ਜੁੜੀ ਹੋਈ ਲਿਵ ਤੁਹਾਡੀ ਟੁੱਟ ਜਾਏਗੀ। ਬਹੁਤ ਤਰ੍ਹਾਂ ਦੇ ਨਾਲ ਤੁਸੀਂ ਪਰਮਾਤਮਾ ਨਾਲ ਜੁੜ ਸਕਦੇ ਹੋ। ਕਿਵੇਂ ਜੁੜ ਸਕਦੇ ਹੋ? ਪਰਮਾਤਮਾ ਦੀਆਂ ਕਿਤਾਬਾਂ ਪੜ੍ਹਦੇ ਪੜ੍ਹਦੇ ਤੁਸੀਂ ਇਮੋਸ਼ਨਲ ਹੋ ਜਾਓਗੇ। ਜਦੋਂ ਤੁਸੀਂ ਇਮੋਸ਼ਨਲ ਟੱਚ ਦੇ ਵਿੱਚ ਆਉਂਦੇ ਹੋ ਤਾਂ ਸਮਝ ਲਓ ਪਰਮਾਤਮਾ ਤੁਹਾਡੇ ਬੜੇ ਕਰੀਬ ਹੈ। ਤੁਸੀਂ ਗੁਰਬਾਣੀ ਦੀਆਂ ਸਤਰਾਂ ਸੁਣਦੇ ਹੋ ਤਾਂ ਤੁਹਾਨੂੰ ਜਦੋਂ ਅੰਦਰੋਂ ਵੈਰਾਗ ਪੈਦਾ ਹੁੰਦਾ ਹੈ ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਸੀਂ ਪਰਮਾਤਮਾ ਦੇ ਟੱਚ ਵਿੱਚ ਹੋ। ਜਦੋਂ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ ਤਾਂ ਉੱਥੇ ਜਾ ਕੇ ਇੱਕ ਤੁਹਾਨੂੰ ਕੰਪਨ ਮਹਿਸੂਸ ਹੁੰਦੀ ਹੈ, ਇੱਕ ਧੁੰਤੜੀ ਆਉਂਦੀ ਹੈ, ਤਾਂ ਤੁਸੀਂ ਫੀਲ ਕਰ ਸਕਦੇ ਹੋ ਤੁਸੀਂ ਪਰਮਾਤਮਾ ਦੇ ਬਹੁਤ ਕਰੀਬ ਹੋ। ਸੋ ਜਦੋਂ ਤੁਸੀਂ ਪਰਮਾਤਮਾ ਦੇ, ਉਸ ਅਕਾਲ ਪੁਰਖ ਦੇ ਕਰੀਬ ਹੋ ਜਾਂਦੇ ਹੋ ਤਾਂ ਦੁਨੀਆ ਦੇ ਸਾਰੇ ਸੁੱਖ ਤੁਹਾਨੂੰ ਪ੍ਰਾਪਤ ਹੋਣ ਲੱਗ ਜਾਂਦੇ ਹਨ। ਕਈ ਵੀਰ ਕਮੈਂਟਾਂ ਦੇ ਵਿੱਚ ਕਹਿੰਦੇ ਹਨ, ਮਾਇਆ ਮੋਹਣੀ ਹੈ, ਇਹ ਇਹ ਬੰਦੇ ਨੂੰ ਪਰਮਾਤਮਾ ਨਾਲ ਜੁੜਨ ਨਹੀਂ ਦਿੰਦੀ। ਪਰ ਲੇਕਿਨ ਮੈਂ ਇੱਕ ਚੀਜ਼ ਦਾ, ਜਿੱਥੋਂ ਤੱਕ ਮੇਰੀ ਰਿਸਰਚ ਹੈ, ਮੇਰੀ ਸੋਚਣੀ ਹੈ, ਮੈਂ ਇੱਕ ਚੀਜ਼ ਜ਼ਰੂਰ ਕਵਾਂਗਾ, ਭੁੱਖੇ ਪੇਟ ਕੋਈ ਮੱਲ ਹੈ ਉਹ ਘੁਲਣ ਜਾ ਰਿਹਾ ਹੈ, ਭੁੱਖੇ ਪੇਟ ਘੁਲ ਸਕਦਾ ਹੈ? ਨਹੀਂ ਘੁਲ ਸਕਦਾ। ਕੋਈ ਪਾਣੀ ਤੋਂ ਪਿਆਸਾ ਸਫ਼ਰ ਤੈਅ ਕਰ ਸਕਦਾ ਹੈ? ਨਹੀਂ ਕਰ ਸਕਦਾ। ਅਸੀਂ ਦੁਨਿਆਵੀ ਸੁੱਖ ਸਾਨੂੰ ਜ਼ਰੂਰੀ ਹਨ। ਜੇਕਰ ਸਾਡੇ ਕੋਲੇ ਦੁਨਿਆਵੀ ਸੁੱਖ ਹਨ ਤਾਂ ਅਸੀਂ ਉਸ ਪਰਮਾਤਮਾ ਦਾ ਸ਼ੁਕਰੀਆ ਕਰਦੇ ਹਾਂ ਤੇ ਪਰਮਾਤਮਾ ਨਾਲ ਜੁੜਦੇ ਹਾਂ। ਜਦੋਂ ਅਸੀਂ ਇਹਨਾਂ ਦੁਨਿਆਵੀ ਸੁੱਖਾਂ ਤੋਂ ਵਾਂਝੇ ਹੁੰਦੇ ਹਾਂ, ਫਿਰ ਸਾਡੇ ਅੰਦਰ ਦੂਸਰੇ ਕਿਸੇ ਬੰਦੇ ਨੂੰ ਦੇਖ ਕੇ ਜੈਲਸੀਆਂ ਪੈਦਾ ਹੁੰਦੀਆਂ ਹਨ ਤੇ ਸਾਡੇ ਅੰਦਰ ਨਕਾਰਾਤਮਕ ਊਰਜਾ ਪ੍ਰਵੇਸ਼ ਕਰ ਲੈਂਦੀ ਹੈ। ਤੇ ਜਦੋਂ ਸਾਡੇ ਅੰਦਰ ਨਕਾਰਾਤਮਕ ਊਰਜਾ ਪ੍ਰਵੇਸ਼ ਕਰਦੀ ਹੈ, ਫਿਰ ਪਰਮਾਤਮਾ ਸਾਨੂੰ ਨਹੀਂ ਮਿਲ ਸਕਦਾ, ਕਿਉਂਕਿ ਜਦੋਂ ਤੱਕ ਸਾਡੇ ਅੰਦਰ ਸਕਾਰਾਤਮਕ ਊਰਜਾ ਨਹੀਂ ਆਉਂਦੀ, ਸਾਡੇ ਅੰਦਰ ਪੋਜ਼ਿਟਿਵ ਐਨਰਜੀ ਨਹੀਂ ਆਉਂਦੀ, ਤਦ ਤੱਕ ਅਸੀਂ ਪਰਮਾਤਮਾ ਤੋਂ ਬਹੁਤ ਦੂਰ ਹਾਂ। ਸਾਨੂੰ ਆਪਣੇ ਅੰਦਰ ਪੋਜ਼ਿਟਿਵ ਐਨਰਜੀ ਲੈ ਕੇ ਆਉਣੀ ਹੋਵੇਗੀ। ਪੋਜ਼ਿਟਿਵ ਐਨਰਜੀ ਕਿਵੇਂ ਮਿਲਦੀ ਹੈ? ਉਹ ਯੂਨੀਵਰਸ ਦਾ ਧੰਨਵਾਦ ਕਰਨ ਨਾਲ ਮਿਲਦੀ ਹੈ। ਪੋਜ਼ਿਟਿਵ ਐਨਰਜੀ ਸਾਨੂੰ ਕਿਵੇਂ ਮਿਲਦੀ ਹੈ? ਚੰਗੇ ਯਾਰਾਂ ਦੋਸਤਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਨਾਲ ਮਿਲਦੀ ਹੈ। ਸਾਨੂੰ ਪੋਜ਼ਿਟਿਵ ਐਨਰਜੀ ਕਿੱਥੋਂ ਮਿਲਦੀ ਹੈ?
ਜਿੱਥੋਂ ਸਾਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ, ਉਹ ਭਾਵੇਂ ਪੈਸਾ ਹੋਵੇ, ਉਹ ਭਾਵੇਂ ਤੁਹਾਡਾ ਵੱਡਾ ਕਾਰੋਬਾਰ ਹੋਵੇ, ਭਾਵੇਂ ਤੁਹਾਡੀ ਮੋਹ ਮਾਇਆ ਹੋਵੇ, ਉਹਦੇ 'ਚ ਭਾਵੇਂ ਤੁਹਾਡੇ ਬੱਚਿਆਂ ਦਾ ਪਿਆਰ ਹੋਵੇ, ਚਾਹੇ ਤੁਹਾਡੇ ਨੇੜੇ ਸਾਕ ਸੰਬੰਧੀਆਂ ਦਾ ਪਿਆਰ ਹੋਵੇ, ਉਹਦੇ ਨਾਲ ਤੁਹਾਨੂੰ ਖੁਸ਼ੀ ਮਿਲਦੀ ਹੈ ਤਾਂ ਇੱਕ ਪੋਜ਼ਿਟਿਵ ਐਨਰਜੀ ਕ੍ਰੀਏਟ ਹੁੰਦੀ ਹੈ। ਜਦੋਂ ਪੋਜ਼ਿਟਿਵ ਐਨਰਜੀ ਕ੍ਰੀਏਟ ਹੁੰਦੀ ਹੈ ਤੇ ਪ੍ਰਮਾਤਮਾ ਵੀ ਤੁਹਾਨੂੰ ਪੋਜ਼ਿਟਿਵ ਐਨਰਜੀ ਹੀ ਦਿੰਦਾ ਹੈ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। Thank you.